3 ਜਨਵਰੀ, ਪੰਜਾਬ ਦੀ ਹਰ ਵੱਡੀ ਖਬਰ ਸੱਚ ਅਤੇ ਸਪਸ਼ਟਤਾ ਨਾਲ। ਆਓ ਸ਼ੁਰੂ ਕਰੀਏ ਅੱਜ ਦੀਆਂ ਖਬਰਾਂ। ਅੱਜ ਦੇ Khabarnama ਵਿੱਚ ਆਪਾਂ ਚਾਰ ਖਾਸ ਵਿਸ਼ਿਆਂ ਤੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਿਆਸਤ ਦੇ ਗਲਿਆਰਿਆਂ ਵਿੱਚ ਕੀ ਚੱਲ ਰਿਹਾ ਹੈ, ਜਿਸ ਵਿੱਚ ਇੱਕ ਅੰਤਰਰਾਸ਼ਟਰੀ ਮੋੜ ਵੀ ਹੈ। ਫਿਰ ਆਪਾਂ ਸਿੱਧਾ ਜਨਤਾ ਦੇ ਮੁੱਦਿਆਂ ਤੇ ਆਵਾਂਗੇ, ਜਿਵੇਂ ਸਿਹਤ ਸੇਵਾਵਾਂ ਤੇ ਪੈਨਸ਼ਨਾਂ ਦਾ ਕੀ ਹਾਲ ਹੈ। ਉਸ ਤੋਂ ਬਾਅਦ ਧਰਨਿਆਂ ਅਤੇ ਵਿਵਾਦਾਂ ਦੀ ਗੱਲ ਹੋਵੇਗੀ ਅਤੇ ਅਖੀਰ ਵਿੱਚ ਅਪਰਾਧ ਜਗਤ ਦੀਆਂ ਖਬਰਾਂ ਤੇ ਮੌਸਮ ਦੇ ਮਿਜ਼ਾਜ ਤੇ ਇੱਕ ਨਜ਼ਰ ਮਾਰਾਂਗੇ। ਤਾਂ ਆਪਣੀ ਪਹਿਲੀ ਖਬਰ ਲਈ ਆਪਾਂ ਪੰਜਾਬ ਤੋਂ ਹਜ਼ਾਰਾਂ ਮੀਲ ਦੂਰ ਚੱਲਦੇ ਹਾਂ, ਸਿੱਧਾ ਨਿਊਯਾਰਕ। ਹੈਰਾਨੀ ਦੀ ਗੱਲ ਹੈ ਨਾ? ਪਰ ਦੇਖਦੇ ਹਾਂ ਕਿ ਉੱਥੇ ਹੋਈ ਇੱਕ ਛੋਟੀ ਜਿਹੀ ਗੱਲ ਨੇ ਭਾਰਤ ਦੀ ਸਿਆਸਤ ਵਿੱਚ ਕਿਵੇਂ ਇੱਕ ਵੱਡਾ ਤੂਫਾਨ ਖੜ੍ਹਾ ਕਰ ਦਿੱਤਾ ਹੈ।
ਦੇਖੋ, ਹੋਇਆ ਇਹ ਕਿ ਨਿਊਯਾਰਕ ਸਿਟੀ ਦੇ ਇੱਕ ਮੇਅਰ ਜ਼ੋਹਰਾਨ ਮਮਦਾਨੀ ਨੇ ਇੱਕ ਬਿਆਨ ਦਿੱਤਾ, ਭਾਰਤ ਵਿੱਚ 2020 ਤੋਂ UAPA ਕਾਨੂੰਨ ਤਹਿਤ ਜੇਲ੍ਹ ਵਿੱਚ ਬੰਦ ਵਿਦਿਆਰਥੀ ਆਗੂ ਉਮਰ ਖਾਲਿਦ ਦੇ ਹੱਕ ਵਿੱਚ। ਹੁਣ ਇਹ ਸਿਰਫ ਇੱਕ ਬਿਆਨ ਨਹੀਂ ਸੀ, ਇਸ ਨੇ ਭਾਰਤ ਵਿੱਚ ਇੱਕ ਸਿਆਸੀ ਭੂਚਾਲ ਲਿਆ ਦਿੱਤਾ। ਭਾਰਤੀ ਜਨਤਾ ਪਾਰਟੀ ਨੇ ਇਸ ਤੇ ਬਹੁਤ ਹੀ ਤਿੱਖਾ ਜਵਾਬ ਦਿੱਤਾ। ਉਹਨਾਂ ਦਾ ਸਾਫ਼ ਕਹਿਣਾ ਹੈ ਕਿ ਭਾਰਤ ਇੱਕ ਆਜ਼ਾਦ ਦੇਸ਼ ਹੈ ਤੇ ਇਹ ਸਾਡੇ ਅੰਦਰੂਨੀ ਮਾਮਲਿਆਂ ਅਤੇ ਸਾਡੀ ਨਿਆਂ ਪ੍ਰਣਾਲੀ ਵਿੱਚ ਸਿੱਧੀ ਦਖਲਅੰਦਾਜ਼ੀ ਹੈ। ਸੋ ਬਹਿਸ ਇਸ ਗੱਲ ਤੇ ਛਿੜ ਪਈ ਹੈ ਕਿ ਮਨੁੱਖੀ ਅਧਿਕਾਰਾਂ ਦੀ ਗੱਲ ਕਰਨਾ ਕਿੱਥੋਂ ਤੱਕ ਸਹੀ ਹੈ ਅਤੇ ਇੱਕ ਦੇਸ਼ ਦੇ ਅੰਦਰੂਨੀ ਮਾਮਲਿਆਂ ਦੀ ਲਕੀਰ ਕਿੱਥੇ ਖਤਮ ਹੁੰਦੀ ਹੈ।
ਖੈਰ, ਹੁਣ ਵਾਪਸ ਆਪਣੇ ਪੰਜਾਬ ਆਉਂਦੇ ਹਾਂ, ਜਿੱਥੇ ਸਿਹਤ ਨੂੰ ਲੈ ਕੇ ਇੱਕ ਬਹੁਤ ਹੀ ਵੱਡਾ, ਕਹਿ ਸਕਦੇ ਹਾਂ ਕਿ ਇਤਿਹਾਸਿਕ ਐਲਾਨ ਹੋਇਆ ਹੈ। ਸਰਕਾਰ ਨੇ ਹਰ ਪਰਿਵਾਰ ਨੂੰ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦੇਣ ਦਾ ਵਾਅਦਾ ਕੀਤਾ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਮੁਤਾਬਿਕ ਇਹ ਯੋਜਨਾ 15 ਜਨਵਰੀ ਤੋਂ ਸ਼ੁਰੂ ਹੋ ਜਾਵੇਗੀ। ਅਤੇ ਸਭ ਤੋਂ ਖਾਸ ਗੱਲ, ਇਸ ਵਿੱਚ ਕੋਈ ਸ਼ਰਤ ਨਹੀਂ, ਕੋਈ ਉੱਚ ਨੀਚ ਨਹੀਂ, ਇੱਥੋਂ ਤੱਕ ਕਿ ਸਰਕਾਰੀ ਮੁਲਾਜ਼ਮ ਵੀ ਇਸ ਦਾ ਫਾਇਦਾ ਲੈ ਸਕਣਗੇ। ਇਹ ਇਸ ਨੂੰ ਸੱਚਮੁੱਚ ਇੱਕ ਯੂਨੀਵਰਸਲ ਸਕੀਮ ਬਣਾਉਂਦੀ ਹੈ।
ਹੁਣ ਸਵਾਲ ਇਹ ਉੱਠਦਾ ਹੈ ਕਿ ਆਮ ਬੰਦਾ ਇਸ ਦਾ ਫਾਇਦਾ ਕਿਵੇਂ ਚੁੱਕੇਗਾ? ਤਾਂ ਦੇਖੋ, ਪ੍ਰਕਿਰਿਆ ਬਹੁਤ ਹੀ ਸੌਖੀ ਰੱਖੀ ਗਈ ਹੈ। 15 ਜਨਵਰੀ ਤੋਂ ਤੁਸੀਂ ਸਿਰਫ ਆਪਣਾ ਆਧਾਰ ਕਾਰਡ ਜਾਂ ਵੋਟਰ ਕਾਰਡ ਲੈ ਕੇ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਅਤੇ ਸਭ ਤੋਂ ਵੱਡੀ ਗੱਲ, ਜਿਸ ਤੇ ਸਰਕਾਰ ਖਾਸ ਜ਼ੋਰ ਦੇ ਰਹੀ ਹੈ, ਉਹ ਇਹ ਹੈ ਕਿ ਜਿਸ ਪਲ ਤੁਹਾਡੀ ਰਜਿਸਟ੍ਰੇਸ਼ਨ ਹੋਈ, ਉਸੇ ਪਲ ਤੋਂ ਤੁਹਾਡਾ ਇਲਾਜ ਦਾ ਕਵਰ ਸ਼ੁਰੂ ਹੋ ਜਾਵੇਗਾ। ਭਾਵੇਂ ਕਾਰਡ ਬਣ ਕੇ ਘਰ ਪਹੁੰਚਣ 'ਚ 3-4 ਮਹੀਨੇ ਲੱਗ ਜਾਣ, ਪਰ ਸਹੂਲਤ ਪਹਿਲੇ ਦਿਨ ਤੋਂ ਹੀ ਮਿਲੇਗੀ।
ਖੈਰ, ਐਲਾਨ ਤਾਂ ਬਹੁਤ ਵੱਡੇ ਵੱਡੇ ਹੋ ਰਹੇ ਨੇ, ਪਰ ਜ਼ਮੀਨੀ ਹਕੀਕਤ ਕੀ ਕਹਿੰਦੀ ਹੈ? ਆਓ ਹੁਣ ਉਹਨਾਂ ਮੁੱਦਿਆਂ ਤੇ ਝਾਤ ਮਾਰੀਏ ਜਿਨ੍ਹਾਂ ਦਾ ਸਿੱਧਾ ਵਾਹ ਵਾਸਤਾ ਆਮ ਲੋਕਾਂ ਦੀ ਜ਼ਿੰਦਗੀ ਨਾਲ ਹੈ, ਖਾਸ ਕਰਕੇ ਸਿਹਤ ਤੇ ਪੈਨਸ਼ਨ ਦੇ ਮਾਮਲੇ 'ਚ, ਜਿੱਥੇ ਤਸਵੀਰ ਥੋੜ੍ਹੀ ਵੱਖਰੀ ਦਿਖਾਈ ਦੇ ਰਹੀ ਹੈ।
ਇਹ ਅੰਕੜੇ ਦੇਖ ਕੇ ਸੱਚੀ-ਮੁੱਚ ਹੈਰਾਨੀ ਹੁੰਦੀ ਹੈ। ਮਲੋਟ ਦੇ ਸਿਵਲ ਹਸਪਤਾਲ ਦੀ ਹੀ ਮਿਸਾਲ ਲੈ ਲਓ। ਇੱਥੇ 27 ਡਾਕਟਰਾਂ ਦੀਆਂ ਪੋਸਟਾਂ ਮਨਜ਼ੂਰ ਹੋਈਆਂ ਨੇ, ਪਰ ਕੰਮ ਕਿੰਨੇ ਕਰ ਰਹੇ ਨੇ? ਸਿਰਫ 6। ਇਸ ਗੱਲ ਨੂੰ ਲੈ ਕੇ ਲੋਕਾਂ ਵਿੱਚ ਬਹੁਤ ਜ਼ਿਆਦਾ ਗੁੱਸਾ ਹੈ। ਉਹ ਸਵਾਲ ਪੁੱਛ ਰਹੇ ਨੇ ਕਿ ਸੋਹਣੀਆਂ ਇਮਾਰਤਾਂ ਦਾ ਕੀ ਕਰੀਏ ਜੇ ਇਲਾਜ ਕਰਨ ਵਾਲਾ ਹੀ ਕੋਈ ਨਹੀਂ ਹੈ। ਤੇ ਚਿੰਤਾ ਦੀ ਗੱਲ ਇਹ ਹੈ ਕਿ SMO ਦਾ ਕਹਿਣਾ ਹੈ ਕਿ ਇਹ ਗਿਣਤੀ ਹੋਰ ਵੀ ਘਟ ਸਕਦੀ ਹੈ।
ਤੇ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ।
ਮਾਹਿਰ ਡਾਕਟਰਾਂ ਦੀ ਤਾਂ ਗੱਲ ਹੀ ਛੱਡ ਦਿਓ। ਹਸਪਤਾਲ ਵਿੱਚ ਨਾ ਕੋਈ ਚਮੜੀ ਦਾ ਡਾਕਟਰ, ਨਾ ਬੱਚਿਆਂ ਦਾ, ਨਾ ਛਾਤੀ ਦਾ ਤੇ ਨਾ ਹੀ ਦੰਦਾਂ ਦਾ ਕੋਈ ਸਪੈਸ਼ਲਿਸਟ ਹੈ। ਜਿਹੜਾ ਇੱਕ ਹੱਡੀਆਂ ਦਾ ਡਾਕਟਰ ਹੈ, ਉਹ ਵੀ ਹਫ਼ਤੇ 'ਚ ਸਿਰਫ 3 ਦਿਨ ਆਉਂਦਾ ਹੈ। ਇਸ ਦਾ ਨਤੀਜਾ, ਲੋਕ ਹੁਣ ਇਲਾਜ ਲਈ ਕਿਤੇ ਹੋਰ ਜਾਣ ਲੱਗ ਪਏ ਨੇ ਤੇ ਹਸਪਤਾਲ ਦੇ ਵਾਰਡ ਖਾਲੀ ਪਏ ਨੇ। ਹੁਣ ਗੱਲ ਕਰਦੇ ਹਾਂ ਇੱਕ ਹੋਰ ਗੰਭੀਰ ਮੁੱਦੇ ਦੀ, ਜੋ ਸਿੱਧਾ ਸਾਡੇ ਸਮਾਜ ਦੇ ਸਭ ਤੋਂ ਲੋੜਵੰਦ ਤਬਕੇ ਨਾਲ ਜੁੜਿਆ ਹੋਇਆ ਹੈ। ਪੰਜਾਬ ਵਿੱਚ 35 ਲੱਖ ਤੋਂ ਵੱਧ ਬਜ਼ੁਰਗ, ਵਿਧਵਾਵਾਂ ਤੇ ਦਿਵਿਆਂਗ ਲੋਕ ਆਪਣੀ ਥੋੜ੍ਹੀ ਜਿਹੀ ਪੈਨਸ਼ਨ ਤੇ ਗੁਜ਼ਾਰਾ ਕਰਦੇ ਨੇ। ਪਰ ਸੋਚ ਕੇ ਦੇਖੋ, ਨਵਾਂ ਸਾਲ ਚੜ੍ਹ ਗਿਆ ਹੈ ਤੇ ਉਹਨਾਂ ਨੂੰ ਅਜੇ ਤੱਕ ਨਵੰਬਰ ਮਹੀਨੇ ਦੀ ਪੈਨਸ਼ਨ ਵੀ ਨਹੀਂ ਮਿਲੀ। ਉਹਨਾਂ ਲਈ ਇਹ ਸਿਰਫ ਦੇਰੀ ਨਹੀਂ, ਇਹ ਉਹਨਾਂ ਦੀ ਰੋਟੀ ਤੇ ਸਿੱਧਾ ਸਵਾਲ ਹੈ।
ਇਸੇ ਗੱਲ ਨੂੰ ਲੈ ਕੇ ਵਿਰੋਧੀ ਧਿਰਾਂ ਨੇ ਸਰਕਾਰ ਨੂੰ ਘੇਰਿਆ ਹੈ। ਉਹ ਸਵਾਲ ਚੁੱਕ ਰਹੇ ਨੇ ਕਿ ਸਰਕਾਰ ਦੀ ਮਾਲੀ ਹਾਲਤ ਠੀਕ ਨਹੀਂ ਹੈ ਤੇ ਕਹਾਵਤ ਵਰਤ ਰਹੇ ਨੇ, "ਪੱਲੇ ਨਹੀਂ ਧੇਲਾ, ਕਰਦੀ ਮੇਲਾ ਮੇਲਾ।" ਮਤਲਬ ਕਿ ਇੱਕ ਪਾਸੇ ਵੱਡੇ ਐਲਾਨ ਹੋ ਰਹੇ ਨੇ, ਪਰ ਦੂਜੇ ਪਾਸੇ ਪੈਨਸ਼ਨ ਵਰਗੀ ਬੁਨਿਆਦੀ ਜ਼ਿੰਮੇਵਾਰੀ ਵੀ ਪੂਰੀ ਨਹੀਂ ਹੋ ਰਹੀ। ਹਾਲਾਂਕਿ ਜਦੋਂ ਇਹ ਮਾਮਲਾ ਖਬਰਾਂ 'ਚ ਆਇਆ ਤਾਂ ਸਰਕਾਰ ਵੱਲੋਂ ਪੈਨਸ਼ਨ ਜਾਰੀ ਕਰਨ ਦਾ ਦਾਅਵਾ ਕੀਤਾ ਗਿਆ ਹੈ। ਅੱਗੇ ਵਧਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਜੀ।
ਚਲੋ ਜੀ, ਅੱਗੇ ਵਧਦੇ ਹਾਂ ਆਪਣੇ ਤੀਜੇ ਸੈਕਸ਼ਨ ਵੱਲ। ਇੱਥੇ ਆਪਾਂ ਗੱਲ ਕਰਾਂਗੇ ਸੜਕਾਂ ਤੇ ਹੋ ਰਹੇ ਸੰਘਰਸ਼ਾਂ ਦੀ ਅਤੇ ਇੱਕ ਭਾਸ਼ਾ ਨੂੰ ਲੈ ਕੇ ਛਿੜੇ ਨਵੇਂ ਵਿਵਾਦ ਦੀ, ਜਿਸ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ।
ਸਰਕਾਰੀ ਬੱਸਾਂ ਦੇ ਕੱਚੇ ਮੁਲਾਜ਼ਮ ਇੱਕ ਵਾਰ ਫਿਰ ਤੋਂ ਸੰਘਰਸ਼ ਦਾ ਬਿਗੁਲ ਵਜਾਉਣ ਦੀ ਤਿਆਰੀ 'ਚ ਨੇ। ਤੇ ਗੁੱਸਾ ਪਤਾ ਕਿਸ ਗੱਲ ਦਾ ਹੈ? ਗੁੱਸਾ ਹੈ ਟੁੱਟੇ ਹੋਏ ਵਾਅਦਿਆਂ ਦਾ। ਪਿਛਲੀ ਹੜਤਾਲ ਖਤਮ ਕਰਵਾਉਂਦੇ ਹੋਏ ਟਰਾਂਸਪੋਰਟ ਮੰਤਰੀ ਨੇ ਜੋ ਵਾਅਦੇ ਕੀਤੇ ਸਨ, ਉਹ ਪੂਰੇ ਨਹੀਂ ਹੋਏ। ਖਾਸ ਕਰਕੇ ਗ੍ਰਿਫਤਾਰ ਕੀਤੇ ਮੁਲਾਜ਼ਮਾਂ ਨੂੰ ਬਹਾਲ ਕਰਨ ਦਾ ਵਾਅਦਾ ਅਜੇ ਵੀ ਅਧੂਰਾ ਹੈ। ਇਸ ਲਈ 6 ਜਨਵਰੀ ਨੂੰ ਸਾਰੇ 27 ਡਿਪੂਆਂ ਤੇ ਕਾਲੇ ਬਿੱਲੇ ਲਗਾ ਕੇ ਰੋਸ ਪ੍ਰਦਰਸ਼ਨ ਹੋਣਗੇ ਅਤੇ 9 ਜਨਵਰੀ ਨੂੰ ਸੰਗਰੂਰ ਵਿੱਚ ਇੱਕ ਵੱਡੀ ਰੈਲੀ ਦੀ ਯੋਜਨਾ ਹੈ।
ਕਈ ਵਾਰ ਇੱਕ ਛੋਟੀ ਜਿਹੀ ਵੀਡੀਓ ਇੱਕ ਵੱਡੀ ਬਹਿਸ ਛੇੜ ਦਿੰਦੀ ਹੈ। ਅਜਿਹਾ ਹੀ ਕੁਝ ਹੋਇਆ ਅੰਮ੍ਰਿਤਸਰ ਦੇ ਮੁੱਖ ਡਾਕਖਾਨੇ ਵਿੱਚ। ਉੱਥੇ ਇੱਕ ਪੋਸਟਲ ਅਸਿਸਟੈਂਟ ਪੰਜਾਬੀ ਵਿੱਚ ਲਿਖੀ ਚਿੱਠੀ ਨਹੀਂ ਪੜ੍ਹ ਸਕਿਆ ਤੇ ਜਦੋਂ ਉਸ ਨੂੰ ਪੁੱਛਿਆ ਗਿਆ ਤਾਂ ਜਵਾਬ ਸੀ, "ਇਹ ਸੈਂਟਰਲ ਗਵਰਨਮੈਂਟ ਦਾ ਦਫ਼ਤਰ ਹੈ, ਇੱਥੇ ਹਿੰਦੀ ਅੰਗਰੇਜ਼ੀ ਚੱਲਦੀ ਹੈ।" ਇਸ ਇੱਕ ਵਾਕ ਨੇ ਪੰਜਾਬ 'ਚ ਪੰਜਾਬੀ ਦੀ ਥਾਂ ਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਲਗਾ ਦਿੱਤਾ ਹੈ। ਇਸ ਘਟਨਾ ਤੋਂ ਬਾਅਦ ਮਾਹੌਲ ਪੂਰੀ ਤਰ੍ਹਾਂ ਗਰਮਾ ਗਿਆ ਹੈ। ਅਕਾਲੀ ਦਲ ਅਤੇ ਵਾਰਸ ਪੰਜਾਬ ਦੇ ਵਰਗੀਆਂ ਜਥੇਬੰਦੀਆਂ ਨੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਜਿਸ ਵਿੱਚ ਮੰਗਾਂ ਬਿਲਕੁਲ ਸਾਫ਼ ਨੇ। ਪੰਜਾਬ ਦੇ ਸਾਰੇ ਕੇਂਦਰੀ ਦਫ਼ਤਰਾਂ ਵਿੱਚ ਪੰਜਾਬੀ ਲਾਜ਼ਮੀ ਹੋਵੇ, ਸਾਰੇ ਸਾਈਨ ਬੋਰਡ ਪੰਜਾਬੀ 'ਚ ਹੋਣ ਅਤੇ ਜਨਤਾ ਨਾਲ ਸਿੱਧਾ ਕੰਮ ਕਰਨ ਵਾਲੇ ਸਟਾਫ ਨੂੰ ਪੰਜਾਬੀ ਆਉਣੀ ਚਾਹੀਦੀ ਹੈ। ਉਹਨਾਂ ਨੇ ਇੱਕ ਬੜੀ ਦਿਲਚਸਪ ਗੱਲ ਕਹੀ, "ਇੱਕ ਕਰਮਚਾਰੀ ਨੂੰ ਪੰਜਾਬੀ ਸਿਖਾਓ, ਨਾ ਕਿ ਪੂਰੇ ਸ਼ਹਿਰ ਨੂੰ ਉਸ ਇੱਕ ਬੰਦੇ ਲਈ ਹਿੰਦੀ ਸਿੱਖਣੀ ਪਵੇ।"
ਤੇ ਹੁਣ ਆਪਾਂ ਪਹੁੰਚ ਗਏ ਹਾਂ ਆਪਣੇ ਆਖਰੀ ਪੜਾਵ ਤੇ। ਇੱਥੇ ਅਸੀਂ ਪੰਜਾਬ ਦੀਆਂ ਜੇਲ੍ਹਾਂ ਦੀ ਸੁਰੱਖਿਆ ਤੇ ਉੱਠ ਰਹੇ ਸਵਾਲਾਂ ਅਤੇ ਮੌਸਮ ਦੇ ਹਾਲ ਤੇ ਇੱਕ ਨਜ਼ਰ ਪਾਵਾਂਗੇ।
ਪੰਜਾਬ ਦੀਆਂ ਜੇਲ੍ਹਾਂ ਇੱਕ ਵਾਰ ਫਿਰ ਸੁਰਖੀਆਂ 'ਚ ਨੇ ਅਤੇ ਚੰਗੇ ਕਾਰਨਾਂ ਕਰਕੇ ਨਹੀਂ। ਦੋ ਵੱਖ-ਵੱਖ ਘਟਨਾਵਾਂ ਨੇ ਜੇਲ੍ਹ ਪ੍ਰਸ਼ਾਸਨ ਦੇ ਸੁਰੱਖਿਆ ਦੇ ਦਾਅਵਿਆਂ ਤੇ ਗੰਭੀਰ ਸਵਾਲ ਖੜ੍ਹੇ ਕਰ ਦਿੱਤੇ ਹਨ।
ਇੱਕ ਪਾਸੇ ਗੁਰਦਾਸਪੁਰ ਜੇਲ੍ਹ 'ਚ ਕੈਦੀਆਂ ਦੇ ਦੋ ਧੜੇ ਆਪਸ 'ਚ ਭਿੜ ਗਏ ਤੇ ਦੂਜੇ ਪਾਸੇ ਗੋਇੰਦਵਾਲ ਸਾਹਿਬ ਜੇਲ੍ਹ 'ਚੋਂ ਜੋ ਮਿਲਿਆ, ਉਸਨੇ ਸਭ ਨੂੰ ਹੈਰਾਨ ਕਰ ਦਿੱਤਾ।
ਜ਼ਰਾ ਦਿਲ ਥਾਮ ਕੇ ਸੁਣਿਓ, ਗੋਇੰਦਵਾਲ ਸਾਹਿਬ ਦੀ ਜੇਲ੍ਹ ਵਿੱਚ ਜਦੋਂ ਤਲਾਸ਼ੀ ਲਈ ਗਈ ਤਾਂ ਇੱਕ ਦੋ ਨਹੀਂ, ਪੂਰੇ 33 ਮੋਬਾਈਲ ਫੋਨ ਬਰਾਮਦ ਹੋਏ। ਜੀ ਹਾਂ, 33 ਫੋਨ। ਇਹ ਗਿਣਤੀ ਆਪਣੇ ਆਪ ਵਿੱਚ ਦੱਸਦੀ ਹੈ ਕਿ ਜੇਲ੍ਹ ਅੰਦਰ ਸੁਰੱਖਿਆ ਦਾ ਕੀ ਹਾਲ ਹੋਵੇਗਾ। ਇਸ ਵਿੱਚ ਸਮਾਰਟਫੋਨ ਤੇ ਕੀਪੈਡ ਵਾਲੇ ਦੋਵੇਂ ਤਰ੍ਹਾਂ ਦੇ ਫੋਨ ਸ਼ਾਮਿਲ ਸਨ।
ਤੇ ਗੱਲ ਇੱਥੇ ਹੀ ਨਹੀਂ ਰੁਕੀ। ਇਹਨਾਂ ਫੋਨਾਂ ਦੇ ਨਾਲ-ਨਾਲ 13 ਸਿਮ ਕਾਰਡ, ਚਾਰਜਿੰਗ ਅਡੈਪਟਰ ਅਤੇ ਡਾਟਾ ਕੇਬਲਾਂ ਵੀ ਮਿਲੀਆਂ। ਮਤਲਬ ਜੇਲ੍ਹ ਦੇ ਅੰਦਰੋਂ ਬਾਹਰ ਦੀ ਦੁਨੀਆ ਨਾਲ ਸੰਪਰਕ ਕਰਨ ਦਾ ਪੂਰਾ ਨੈਟਵਰਕ ਚੱਲ ਰਿਹਾ ਸੀ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਹੁਣ ਇਹ ਜਾਂਚ ਹੋ ਰਹੀ ਹੈ ਕਿ ਆਖਿਰ ਇਹ ਸਭ ਕੁਝ ਜੇਲ੍ਹ ਦੇ ਅੰਦਰ ਪਹੁੰਚਿਆ ਕਿਵੇਂ। ਚਲੋ ਅਖੀਰ ਵਿੱਚ ਗੱਲ ਕਰਦੇ ਹਾਂ ਮੌਸਮ ਦੀ। ਖੇਤੀਬਾੜੀ ਯੂਨੀਵਰਸਿਟੀ ਮੁਤਾਬਿਕ ਅਗਲੇ 3-4 ਦਿਨ ਮੀਂਹ ਪੈਣ ਦੀ ਕੋਈ ਸੰਭਾਵਨਾ ਨਹੀਂ ਹੈ, ਪਰ ਸਾਵਧਾਨ ਰਹਿਣ ਦੀ ਲੋੜ ਹੈ ਕਿਉਂਕਿ ਸੰਘਣੀ ਧੁੰਦ ਅਤੇ ਠੰਡੀ ਹਵਾ ਯਾਨੀ ਸ਼ੀਤ ਲਹਿਰ ਦਾ ਕਹਿਰ ਜਾਰੀ ਰਹੇਗਾ। ਇਸੇ ਲਈ ਜ਼ਿਆਦਾਤਰ ਜ਼ਿਲ੍ਹਿਆਂ ਵਿੱਚ ਔਰੇਂਜ ਅਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇੱਕ ਅਜੀਬ ਗੱਲ ਇਹ ਹੈ ਕਿ ਦਿਨ ਦਾ ਤਾਪਮਾਨ ਆਮ ਨਾਲੋਂ ਘੱਟ ਰਹੇਗਾ, ਮਤਲਬ ਦਿਨ ਠੰਡੇ ਹੋਣਗੇ, ਜਦਕਿ ਰਾਤਾਂ ਆਮ ਨਾਲੋਂ ਥੋੜ੍ਹੀਆਂ ਗਰਮ ਰਹਿਣਗੀਆਂ।
ਤਾਂ ਅੱਜ ਦੀਆਂ ਸਾਰੀਆਂ ਖਬਰਾਂ ਨੂੰ ਦੇਖਣ ਤੋਂ ਬਾਅਦ ਇੱਕ ਵੱਡਾ ਸਵਾਲ ਮਨ ਵਿੱਚ ਆਉਂਦਾ ਹੈ। ਇੱਕ ਪਾਸੇ ਸਰਕਾਰ 10 ਲੱਖ ਤੇ ਇਲਾਜ ਵਰਗੀਆਂ ਵੱਡੀਆਂ-ਵੱਡੀਆਂ ਨਵੀਆਂ ਸਕੀਮਾਂ ਦਾ ਐਲਾਨ ਕਰ ਰਹੀ ਹੈ, ਦੂਜੇ ਪਾਸੇ ਪੈਨਸ਼ਨਾਂ, ਹਸਪਤਾਲਾਂ ਵਿੱਚ ਡਾਕਟਰਾਂ ਦੀ ਕਮੀ ਤੇ ਮੁਲਾਜ਼ਮਾਂ ਨਾਲ ਕੀਤੇ ਵਾਅਦਿਆਂ ਵਰਗੀਆਂ ਪੁਰਾਣੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਨ ਵਿੱਚ ਚੁਣੌਤੀਆਂ ਆ ਰਹੀਆਂ ਨੇ। ਸੋ ਸਵਾਲ ਇਹ ਹੈ ਕਿ ਸਰਕਾਰ ਦੀ ਪਹਿਲੀ ਤਰਜੀਹ ਕੀ ਹੋਣੀ ਚਾਹੀਦੀ ਹੈ, ਨਵੇਂ ਐਲਾਨ ਜਾਂ ਪੁਰਾਣੇ ਵਾਅਦਿਆਂ ਨੂੰ ਪੂਰਾ ਕਰਨਾ? ਇਸ ਤੇ ਸੋਚਣਾ ਬਣਦਾ ਹੈ।
ਹੁਣ ਕੁਝ ਖਬਰਾਂ ਦੁਨੀਆ ਦੀਆਂ। ਅੱਜ ਅਸੀਂ ਸਾਲ 2026 ਦੇ ਭਵਿੱਖ ਤੇ ਇੱਕ ਡੂੰਘੀ ਨਜ਼ਰ ਮਾਰਨ ਜਾ ਰਹੇ ਹਾਂ। ਇਹ ਇੱਕ ਐਸਾ ਸਾਲ ਹੋਣ ਵਾਲਾ ਹੈ ਜਿੱਥੇ ਸਾਨੂੰ ਵੱਡੀਆਂ ਤਬਦੀਲੀਆਂ, ਗੰਭੀਰ ਚੁਣੌਤੀਆਂ ਅਤੇ ਨਾਲ ਹੀ ਕੁਝ ਹੈਰਾਨ ਕਰ ਦੇਣ ਵਾਲੇ ਮੌਕੇ ਵੀ ਦੇਖਣ ਨੂੰ ਮਿਲਣਗੇ।
ਇਸ ਪੂਰੀ ਪੇਸ਼ਕਾਰੀ ਵਿੱਚ ਅਸੀਂ ਉਹਨਾਂ ਮੁੱਖ ਤਾਕਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਜੋ ਇਸ ਸਾਲ ਨੂੰ ਆਕਾਰ ਦੇ ਰਹੀਆਂ ਨੇ। ਦੇਖੋ, ਇਹ ਇੱਕ ਅਜਿਹਾ ਦੌਰ ਹੈ ਜੋ ਬਹੁਤ ਸਾਰੇ ਵਿਰੋਧਾਭਾਸਾਂ ਨਾਲ ਭਰਿਆ ਹੋਇਆ ਹੈ। ਮਤਲਬ ਇੱਕ ਪਾਸੇ ਤਾਂ ਟੈਕਨੋਲੋਜੀ ਇੰਨੀ ਤੇਜ਼ੀ ਨਾਲ ਅੱਗੇ ਵਧ ਰਹੀ ਹੈ ਕਿ ਅਸੀਂ ਕਲਪਨਾ ਵੀ ਨਹੀਂ ਕਰ ਸਕਦੇ, ਪਰ ਨਾਲ ਹੀ ਦੂਜੇ ਪਾਸੇ ਪੂਰੀ ਦੁਨੀਆ ਵਿੱਚ ਭੂ ਰਾਜਨੀਤਿਕ ਤਣਾਅ ਆਪਣੇ ਸਿਖਰ ਤੇ ਪਹੁੰਚ ਰਿਹਾ ਹੈ।
ਤਾਂ ਫਿਰ ਚਲੋ ਇਸ ਵਿੱਚ ਥੋੜਾ ਹੋਰ ਡੂੰਘਾਈ ਨਾਲ ਉਤਰਦੇ ਹਾਂ। ਆਓ ਉਹਨਾਂ ਥਾਵਾਂ ਤੇ ਨਜ਼ਰ ਮਾਰੀਏ ਜਿੱਥੇ ਤਣਾਅ ਸਭ ਤੋਂ ਜ਼ਿਆਦਾ ਹੈ। ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿ ਦੁਨੀਆ ਦੇ ਕਿਹੜੇ-ਕਿਹੜੇ ਖੇਤਰ ਇਸ ਵੇਲੇ ਸਭ ਤੋਂ ਵੱਧ ਖਤਰੇ ਦੀ ਕਗਾਰ ਤੇ ਖੜੇ ਹਨ।
ਖੋਜ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਖੇਤਰ 2025 ਦੇ ਵੱਡੇ ਸੰਘਰਸ਼ਾਂ ਤੋਂ ਬਾਅਦ ਦੇ ਹਾਲਾਤਾਂ ਨਾਲ ਜੂਝ ਰਿਹਾ ਹੈ।
ਇਸ ਨਾਲ ਇੱਕ ਬਹੁਤ ਹੀ ਅਸਥਿਰ ਇੱਕ ਨਵੀਂ ਕਿਸਮ ਦੀ ਸਥਿਤੀ ਪੈਦਾ ਹੋ ਰਹੀ ਹੈ। ਇਹ ਅਸਥਿਰ ਇਸ ਲਈ ਹੈ ਕਿਉਂਕਿ ਇੱਥੇ ਪੁਰਾਣੀਆਂ ਸ਼ਕਤੀਆਂ ਹੁਣ ਕਮਜ਼ੋਰ ਪੈ ਰਹੀਆਂ ਹਨ ਅਤੇ ਨਵੀਆਂ ਤਾਕਤਾਂ ਆਪਣਾ ਦਬਦਬਾ ਕਾਇਮ ਕਰਨ ਲਈ ਪੂਰਾ ਜ਼ੋਰ ਲਗਾ ਰਹੀਆਂ ਹਨ। ਹੁਣ ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਇਹ ਸਾਰੇ ਖਤਰੇ ਅਲੱਗ-ਅਲੱਗ ਨਹੀਂ, ਬਲਕਿ ਇੱਕ ਦੂਜੇ ਨਾਲ ਬੁਰੀ ਤਰ੍ਹਾਂ ਜੁੜੇ ਹੋਏ ਹਨ। ਮਿਸਾਲ ਦੇ ਤੌਰ ਤੇ ਗਾਜ਼ਾ ਜਾਂ ਸੀਰੀਆ ਵਰਗੇ ਇਲਾਕਿਆਂ ਵਿੱਚ ਸਰਕਾਰੀ ਕਮਜ਼ੋਰੀ ਦਾ ਸਿੱਧਾ ਫਾਇਦਾ ਇਸਲਾਮਿਕ ਸਟੇਟ ਵਰਗੇ ਅੱਤਵਾਦੀ ਸੰਗਠਨਾਂ ਨੂੰ ਹੁੰਦਾ ਹੈ, ਜਿਨ੍ਹਾਂ ਨੂੰ ਮੁੜ ਪੈਰ ਜਮਾਉਣ ਦਾ ਮੌਕਾ ਮਿਲ ਜਾਂਦਾ ਹੈ। ਇਸੇ ਤਰ੍ਹਾਂ ਜੇ ਈਰਾਨ ਦੀ ਪਰਮਾਣੂ ਸਥਿਤੀ ਨੂੰ ਲੈ ਕੇ ਕੋਈ ਫੌਜੀ ਕਾਰਵਾਈ ਹੁੰਦੀ ਹੈ, ਤਾਂ ਇਹ ਪੂਰੇ ਖੇਤਰ ਨੂੰ ਇੱਕ ਵੱਡੀ ਜੰਗ ਵਿੱਚ ਧੱਕ ਸਕਦੀ ਹੈ ਅਤੇ ਬਾਕੀ ਸਾਰੇ ਸੰਕਟ ਹੋਰ ਵੀ ਡੂੰਘੇ ਹੋ ਜਾਣਗੇ।
ਇਹ ਲਗਾਤਾਰ ਚੱਲ ਰਹੀ ਜੰਗ ਵਿਸ਼ਵ ਪੱਧਰ ਤੇ ਅਸਥਿਰਤਾ ਦਾ ਇੱਕ ਬਹੁਤ ਵੱਡਾ ਕਾਰਨ ਬਣੀ ਹੋਈ ਹੈ ਅਤੇ ਇਸ ਦਾ ਅਸਰ ਸਿਰਫ ਸੁਰੱਖਿਆ ਤੇ ਹੀ ਨਹੀਂ ਹੈ, ਇਹ ਦੁਨੀਆ ਭਰ ਵਿੱਚ ਊਰਜਾ ਦੀਆਂ ਕੀਮਤਾਂ ਤੇ ਅਨਾਜ ਦੀ ਸਪਲਾਈ ਤੇ ਵੀ ਸਿੱਧਾ ਅਸਰ ਪਾ ਰਹੀ ਹੈ, ਜਿਸ ਦਾ ਭਾਰ ਆਖਿਰਕਾਰ ਦੁਨੀਆ ਭਰ ਦੇ ਆਮ ਲੋਕਾਂ ਨੂੰ ਹੀ ਚੁੱਕਣਾ ਪੈ ਰਿਹਾ ਹੈ।
ਪਰ ਸਵਾਲ ਇਹ ਹੈ ਕਿ ਇਹ ਸਾਰਾ ਭੂ ਰਾਜਨੀਤਿਕ ਤਣਾਅ ਵਿਸ਼ਵ ਦੀ ਆਰਥਿਕਤਾ ਨੂੰ ਕਿਵੇਂ ਪ੍ਰਭਾਵਿਤ ਕਰ ਰਿਹਾ ਹੈ? ਚਲੋ ਅੱਗੇ ਵਧਦੇ ਹਾਂ ਅਤੇ ਦੇਖਦੇ ਹਾਂ ਕਿ ਕਿਵੇਂ ਇਹ ਝਗੜੇ ਦੁਨੀਆ ਭਰ ਵਿੱਚ ਆਰਥਿਕ ਰਗੜ ਪੈਦਾ ਕਰ ਰਹੇ ਹਨ। ਵਪਾਰਕ ਜਹਾਜ਼ਾਂ ਤੇ ਹਮਲਿਆਂ ਦਾ ਖਤਰਾ ਲਗਾਤਾਰ ਬਣਿਆ ਹੋਇਆ ਹੈ। ਇਸ ਨਾਲ ਨਾ ਸਿਰਫ ਸਮੁੰਦਰੀ ਜਹਾਜ਼ਾਂ ਦਾ ਬੀਮਾ ਮਹਿੰਗਾ ਹੋ ਰਿਹਾ ਹੈ, ਬਲਕਿ ਊਰਜਾ ਅਤੇ ਦੂਜੇ ਸਮਾਨ ਦੇ ਪ੍ਰਵਾਹ ਵਿੱਚ ਵੀ ਰੁਕਾਵਟ ਆ ਸਕਦੀ ਹੈ। ਸਿੱਧੇ ਸ਼ਬਦਾਂ ਵਿੱਚ ਇਸ ਦਾ ਮਤਲਬ ਹੈ ਕਿ ਦੁਨੀਆ ਦੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਪਹੁੰਚਣ ਵਾਲੀਆਂ ਚੀਜ਼ਾਂ ਹੋਰ ਵੀ ਮਹਿੰਗੀਆਂ ਹੋ ਸਕਦੀਆਂ ਹਨ।
ਇਹ ਸਥਿਤੀ ਬਹੁਤ ਦਿਲਚਸਪ ਹੈ। ਦੇਖਣ ਨੂੰ ਤਾਂ ਖਾੜੀ ਦੇ ਦੇਸ਼ ਆਪਸ ਵਿੱਚ ਸਹਿਯੋਗੀ ਹਨ, ਪਰ ਪਰਦੇ ਪਿੱਛੇ ਇੱਕ ਢਾਂਚਾਗਤ ਮੁਕਾਬਲਾ ਵੀ ਚੱਲ ਰਿਹਾ ਹੈ। ਦੋਵਾਂ ਦੇ ਆਪਣੇ-ਆਪਣੇ ਆਰਥਿਕ ਅਤੇ ਰਣਨੀਤਿਕ ਟੀਚੇ ਹਨ ਅਤੇ ਇਸੇ ਮੁਕਾਬਲੇ ਕਰਕੇ ਦੁਨੀਆ ਭਰ ਦੀਆਂ ਵੱਡੀਆਂ ਕੰਪਨੀਆਂ ਲਈ ਇੱਥੇ ਨਿਵੇਸ਼ ਕਰਨਾ ਇੱਕ ਵੱਡੀ ਚੁਣੌਤੀ ਬਣਦਾ ਜਾ ਰਿਹਾ ਹੈ।
ਇਸ ਆਰਥਿਕ ਉਥਲ-ਪੁਥਲ ਦੇ ਵਿਚਕਾਰ ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ AI ਦਾ ਇੱਕ ਬਿਲਕੁਲ ਨਵਾਂ ਰੂਪ ਕਾਰਪੋਰੇਟ ਵਪਾਰ ਨੂੰ ਬਦਲ ਰਿਹਾ ਹੈ। ਇਸ ਨੂੰ ਇਸ ਤਰ੍ਹਾਂ ਸਮਝੋ ਕਿ ਇਹ ਸਿਰਫ ਇੱਕ ਸਲਾਹਕਾਰ ਨਹੀਂ ਹੈ ਜੋ ਤੁਹਾਨੂੰ ਡਾਟਾ ਦਿੰਦਾ ਹੈ, ਬਲਕਿ ਇਹ ਇੱਕ ਅਜਿਹਾ ਮੈਨੇਜਰ ਹੈ ਜੋ ਉਸ ਡਾਟਾ ਦੇ ਆਧਾਰ ਤੇ ਖੁਦ ਫੈਸਲੇ ਲੈ ਕੇ ਕੰਮ ਵੀ ਕਰਦਾ ਹੈ, ਜਿਵੇਂ ਕਿ ਸਪਲਾਈ ਚੇਨ ਨੂੰ ਬਿਹਤਰ ਬਣਾਉਣਾ ਜਾਂ ਵਪਾਰਕ ਸੌਦੇ ਪੂਰੇ ਕਰਨਾ।
ਅੱਗੇ ਵਧਣ ਤੋਂ ਪਹਿਲਾਂ ਜੇਕਰ ਇਹ ਜਾਣਕਾਰੀ ਤੁਹਾਨੂੰ ਦਿਲਚਸਪ ਲੱਗ ਰਹੀ ਹੈ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੀ।
ਖੈਰ, ਦੁਨੀਆ ਭਰ ਦੇ ਤਣਾਅ ਦੇ ਬਾਵਜੂਦ ਮਨੁੱਖੀ ਸੂਝਬੂਝ ਇੱਕ ਸ਼ਾਨਦਾਰ ਗਤੀ ਨਾਲ ਅੱਗੇ ਵਧ ਰਹੀ ਹੈ। ਆਓ ਹੁਣ ਦੇਖੀਏ ਕਿ ਵਿਗਿਆਨ ਅਤੇ ਤਕਨਾਲੋਜੀ ਦੇ ਖੇਤਰ ਵਿੱਚ ਭਵਿੱਖ ਸਾਡੇ ਲਈ ਕੀ ਲੈ ਕੇ ਆ ਰਿਹਾ ਹੈ।
ਇਹ ਇੱਕ ਬਹੁਤ ਵੱਡੀ ਕ੍ਰਾਂਤੀ ਹੈ। ਇਹ ਨਵੀਂ ਸੂਰਜੀ ਤਕਨਾਲੋਜੀ ਪੁਰਾਣੀਆਂ ਸਾਰੀਆਂ ਭੌਤਿਕ ਸੀਮਾਵਾਂ ਨੂੰ ਤੋੜ ਰਹੀ ਹੈ। ਇਸ ਦਾ ਮਤਲਬ ਹੈ ਕਿ ਅਸੀਂ ਉਸੇ ਥਾਂ ਤੇ ਲੱਗੇ ਸੋਲਰ ਪੈਨਲਾਂ ਤੋਂ 10 ਤੋਂ 13% ਜ਼ਿਆਦਾ ਬਿਜਲੀ ਪੈਦਾ ਕਰ ਸਕਾਂਗੇ, ਜਿਸ ਨਾਲ ਸਾਫ਼ ਊਰਜਾ ਨੂੰ ਇੱਕ ਜ਼ਬਰਦਸਤ ਹੁਲਾਰਾ ਮਿਲੇਗਾ।
ਇਹ ਇੱਕ ਬਹੁਤ ਹੀ ਗੰਭੀਰ ਖਤਰਾ ਹੈ। ਕਲਪਨਾ ਕਰੋ ਕਿ ਕੋਈ ਚੋਰ ਅੱਜ ਤੁਹਾਡੇ ਘਰੋਂ ਇੱਕ ਅਜਿਹਾ ਤਾਲਾ ਲੱਗਿਆ ਸੰਦੂਕ ਚੋਰੀ ਕਰ ਲੈਂਦਾ ਹੈ ਜਿਸ ਨੂੰ ਉਹ ਖੋਲ੍ਹ ਨਹੀਂ ਸਕਦਾ, ਪਰ ਉਸ ਨੂੰ ਪਤਾ ਹੈ ਕਿ 10 ਸਾਲ ਬਾਅਦ ਉਸ ਦੇ ਕੋਲ ਇੱਕ ਮਾਸਟਰ ਕੀ ਆ ਜਾਵੇਗੀ ਜੋ ਦੁਨੀਆ ਦੇ ਹਰ ਤਾਲੇ ਨੂੰ ਖੋਲ੍ਹ ਸਕੇਗੀ। ਉਹ ਬਸ ਇੰਤਜ਼ਾਰ ਕਰੇਗਾ।
ਇਹੀ ਹੈ ਹੁਣੇ ਕਟਾਈ ਕਰੋ, ਬਾਅਦ ਵਿੱਚ ਡੀਕ੍ਰਿਪਟ ਕਰੋ ਦਾ ਖਤਰਾ। ਇਸੇ ਲਈ ਸਰਕਾਰਾਂ ਅਤੇ ਬੈਂਕ ਹੁਣ ਤੋਂ ਹੀ ਮਜ਼ਬੂਤ ਪੋਸਟ ਕੁਆਂਟਮ ਤਾਲੇ ਬਣਾਉਣ ਤੇ ਕੰਮ ਕਰ ਰਹੇ ਹਨ।
ਇਹ ਸਿਹਤ ਦੇ ਖੇਤਰ ਵਿੱਚ ਇੱਕ ਬਹੁਤ ਵੱਡੀ ਸਫਲਤਾ ਹੈ। ਇੱਕ ਅਜਿਹੀ ਦਰਦ ਨਿਵਾਰਕ ਦਵਾਈ ਜਿਸ ਦੀ ਲਤ ਨਹੀਂ ਲੱਗਦੀ। ਇਹ ਖੋਜ ਦੁਨੀਆ ਭਰ ਵਿੱਚ ਲੱਖਾਂ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਦੀ ਹੈ ਜੋ ਪੁਰਾਣੇ ਦਰਦ ਤੋਂ ਪੀੜਿਤ ਹਨ ਅਤੇ ਓਪੀਓਇਡ ਸੰਕਟ ਨੂੰ ਹੱਲ ਕਰਨ ਵਿੱਚ ਵੀ ਮਦਦ ਕਰੇਗੀ।
ਚਲੋ ਹੁਣ ਧਰਤੀ ਤੋਂ ਆਪਣੀਆਂ ਨਜ਼ਰਾਂ ਹਟਾ ਕੇ ਆਸਮਾਨ ਵੱਲ ਦੇਖਦੇ ਹਾਂ। ਆਓ ਜਾਣੀਏ ਕਿ 2026 ਵਿੱਚ ਮਨੁੱਖੀ ਇੱਛਾਵਾਂ ਕਿਵੇਂ ਬ੍ਰਹਿਮੰਡ ਵਿੱਚ ਉਡਾਨ ਭਰਨ ਲਈ ਤਿਆਰ ਹਨ।
ਸਾਲ 2026 ਪੁਲਾੜ ਖੋਜ ਲਈ ਇੱਕ ਤਰ੍ਹਾਂ ਨਾਲ ਧਮਾਕਾ ਕਰਨ ਵਾਲਾ ਹੈ। ਇੱਕ ਤੋਂ ਬਾਅਦ ਇੱਕ ਵੱਡੇ ਮਿਸ਼ਨਸ, ਅਜਿਹਾ ਲੱਗਦਾ ਹੈ ਜਿਵੇਂ ਪੂਰੀ ਦੁਨੀਆ ਦੀਆਂ ਨਜ਼ਰਾਂ ਆਸਮਾਨ ਵੱਲ ਟਿਕੀਆਂ ਹੋਣਗੀਆਂ। ਕਈ ਦੇਸ਼ ਚੰਦਰਮਾ, ਮੰਗਲ ਅਤੇ ਇਸ ਤੋਂ ਵੀ ਅੱਗੇ ਜਾਣ ਲਈ ਤਿਆਰੀ ਕਰ ਰਹੇ ਹਨ। ਕੀ ਇਹ ਮਨੁੱਖਤਾ ਲਈ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਹੋ ਸਕਦੀ ਹੈ?
ਇਸ ਮਿਸ਼ਨ ਤੋਂ ਆਧੁਨਿਕ ਚੰਦਰ ਖੋਜ ਦੀ ਗੁੰਝਲਤਾ ਅਤੇ ਵੱਡੀਆਂ ਇੱਛਾਵਾਂ ਦਾ ਪਤਾ ਲੱਗਦਾ ਹੈ। ਇਹ ਸਿਰਫ ਇੱਕ ਮਿਸ਼ਨ ਨਹੀਂ, ਬਲਕਿ ਇਹ ਚੰਨ ਤੇ ਭਵਿੱਖ ਵਿੱਚ ਬਣਨ ਵਾਲੇ ਮਨੁੱਖੀ ਠਿਕਾਣਿਆਂ ਲਈ ਨੀਂਹ ਰੱਖਣ ਦੀ ਇੱਕ ਵੱਡੀ ਤਿਆਰੀ ਹੈ।
ਇਹ ਇੱਕ ਇਤਿਹਾਸਿਕ ਕਦਮ ਹੈ। ਪੁਲਾੜ ਹੁਣ ਸਿਰਫ ਸਰਕਾਰਾਂ ਦੇ ਹੱਥਾਂ ਵਿੱਚ ਨਹੀਂ ਰਹੇਗਾ। ਇਸ ਦੇ ਨਿੱਜੀਕਰਨ ਨਾਲ ਖੋਜ, ਵਣਜ ਅਤੇ ਇੱਥੋਂ ਤੱਕ ਕਿ ਸਪੇਸ ਟੂਰਿਜ਼ਮ ਲਈ ਵੀ ਨਵੇਂ ਦਰਵਾਜ਼ੇ ਖੁੱਲ੍ਹਣਗੇ। ਹੋ ਸਕਦਾ ਹੈ ਕਿ ਭਵਿੱਖ ਵਿੱਚ ਪੁਲਾੜ ਯਾਤਰਾ ਆਮ ਲੋਕਾਂ ਲਈ ਵੀ ਇੱਕ ਹਕੀਕਤ ਬਣ ਜਾਵੇ।
ਤਾਂ ਫਿਰ ਅਸੀਂ ਇਹਨਾਂ ਦੋ ਵੱਖ-ਵੱਖ ਹਕੀਕਤਾਂ ਨੂੰ ਕਿਵੇਂ ਸਮਝੀਏ? ਇੱਕ ਪਾਸੇ ਗੰਭੀਰ ਸੰਕਟ ਹੈ ਅਤੇ ਦੂਜੇ ਪਾਸੇ ਤਰੱਕੀ ਅਤੇ ਜਸ਼ਨ ਦਾ ਮਾਹੌਲ। ਇੱਕ ਪਾਸੇ ਸਾਡੀ ਦੁਨੀਆ ਗੰਭੀਰ ਮਨੁੱਖੀ ਦੁੱਖ ਅਤੇ ਅਸਥਿਰਤਾ ਨਾਲ ਜੂਝ ਰਹੀ ਹੈ। ਅਫਗਾਨਿਸਤਾਨ ਵਰਗੇ ਦੇਸ਼ਾਂ ਵਿੱਚ ਲੱਖਾਂ ਲੋਕਾਂ ਨੂੰ ਆਪਣੀ ਜ਼ਿੰਦਗੀ ਜਿਉਣ ਲਈ ਬੁਨਿਆਦੀ ਸਹਾਇਤਾ ਦੀ ਵੀ ਲੋੜ ਹੈ।
ਅਤੇ ਦੂਜੇ ਪਾਸੇ ਉਹੀ ਮਨੁੱਖਤਾ ਆਪਸ ਵਿੱਚ ਜੁੜਨ, ਤਰੱਕੀ ਕਰਨ ਅਤੇ ਜਸ਼ਨ ਮਨਾਉਣ ਲਈ ਵੀ ਬੇਤਾਬ ਹੈ। ਲੋਕ ਨਵੇਂ ਸਾਲ ਦਾ ਜਸ਼ਨ ਮਨਾਉਂਦੇ ਹਨ ਅਤੇ ਇੱਕ ਬਿਹਤਰ ਭਵਿੱਖ ਲਈ ਉਮੀਦ ਕਰਦੇ ਹਨ।
ਤਾਂ ਸਵਾਲ ਇਹੀ ਉੱਠਦਾ ਹੈ, ਇੱਕ ਅਜਿਹੀ ਦੁਨੀਆ ਵਿੱਚ ਜੋ ਲਗਾਤਾਰ ਵੰਡ ਵੱਲ ਵਧ ਰਹੀ ਹੈ, ਮਨੁੱਖਤਾ ਆਪਣੀ ਸਾਰੀ ਤਾਕਤ, ਆਪਣੀ ਸਾਰੀ ਸੂਝ-ਬੂਝ ਕਿੱਥੇ ਲਗਾਉਣ ਦਾ ਫੈਸਲਾ ਕਰੇਗੀ? ਕੀ ਅਸੀਂ ਧਰਤੀ ਦੇ ਝਗੜਿਆਂ ਵਿੱਚ ਹੀ ਉਲਝੇ ਰਹਾਂਗੇ ਜਾਂ ਫਿਰ ਤਾਰਿਆਂ ਦੇ ਰਹੱਸਿਆਂ ਨੂੰ ਸੁਲਝਾਉਣ ਲਈ ਇੱਕ ਹੋਵਾਂਗੇ? ਇਹ ਫੈਸਲਾ 2026 ਸਾਡੇ ਸਾਰਿਆਂ ਦੇ ਸਾਹਮਣੇ ਰੱਖਦਾ ਹੈ।
ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਜੇਕਰ ਇਹ ਵਿਸ਼ਲੇਸ਼ਣ ਪਸੰਦ ਆਇਆ ਹੋਵੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰੋ ਅਤੇ ਹੋਰ ਅਜਿਹੀ ਹੀ ਦਿਲਚਸਪ ਜਾਣਕਾਰੀ ਲਈ Jugnu Talks ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।